ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਸ਼ੁੱਧ ਆਟੇ ਤੋਂ ਗੁੜ ਦੀਆਂ ਖਸਤਾ ਮੱਠੀਆਂ। ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਇਸ ਇਹ ਸਪੈਸ਼ਲ ਡਿਸ਼ ਹੈ ਜਿਹੜੀ ਇਹ ਲੋਕ ਬਣਾ ਕੇ ਤਿਆਰ ਕਰਦੇ ਨੇ, ਗੁੜ ਦੀਆਂ ਖਸਤਾ ਮਿੱਠੀਆਂ ਮੱਠੀਆਂ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਮੱਠੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਦੋ ਕੱਪ ਲਿਆ ਹੈ ਕਣਕ ਦਾ ਆਟਾ ਤੇ ਨਾਲ ਹੀ ਅਸੀਂ ਇੱਕ ਕੌਲੀ ਲੈ ਲੈਣੀ ਹੈ ਗੁੜ ਦੀ। ਗੁੜ ਨੂੰ ਮੈਂ ਚੰਗੀ ਤਰ੍ਹਾਂ ਕੁੱਟ ਲਿਆ ਸੀਗਾ, ਫਿਰ ਥੋੜ੍ਹੇ ਮੋਟੇ ਮੋਟੇ ਪੀਸ ਸੀ। ਜਿੰਨਾ ਅਸੀਂ ਆਟਾ ਲੈਣਾ ਨਾ, ਉਸ ਤੋਂ ਅੱਧਾ ਅਸੀਂ ਗੁੜ ਲਵਾਂਗੇ। ਹੁਣ ਅਸੀਂ ਗੁੜ ਨੂੰ ਕਰਨਾ ਹੈ ਪਾਣੀ ਵਿੱਚ ਡਿਜ਼ੋਲਵ। ਅਸੀਂ ਇਸ ਨੂੰ ਪਾਣੀ ਵਿੱਚ ਘੋਲਾਂਗੇ। ਪਹਿਲਾਂ ਮੈਂ ਇੱਕ ਪੈਨ ਦੇ ਵਿੱਚ ਗੁੜ ਪਾ ਲਿਆ ਤੇ ਨਾਲ ਹੀ ਅਸੀਂ ਹੁਣ ਅੱਧੀ ਕੌਲੀ ਪਾਣੀ ਹੈ ਪਾਣੀ ਦੀ। ਪਾਣੀ ਤੁਸੀਂ ਅੱਧੀ ਕੌਲੀ ਹੀ ਲੈਣੀ, ਜ਼ਿਆਦਾ ਨਹੀਂ ਲੈਣੀ, ਨਹੀਂ ਤਾਂ ਐਕਸਟਰਾ ਬਚ ਜਾਂਦਾ ਹੈ। ਅੱਧੀ ਕੌਲੀ ਪਾਣੀ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਹੁਣ ਗੈਸ 'ਤੇ ਰੱਖ ਦੇਵਾਂਗੇ। ਜਦੋਂ ਇੱਕ ਬੋਇਲ ਆ ਜਾਵੇਗਾ, ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਇਸ ਨੂੰ ਅਸੀਂ ਸਿਰਫ ਘੋਲ ਕੇ ਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਓਵਰਨਾਈਟ ਸੋਕ ਕਰਕੇ ਵੀ ਰੱਖ ਸਕਦੇ ਹੋ। ਇੱਥੇ ਬੋਇਲ ਆ ਗਿਆ ਸੀਗਾ, ਮੈਂ ਗੈਸ ਦੀ ਫਲੇਮ ਕਰਤੀ ਬੰਦ ਤੇ ਮੈਂ ਇਸ ਨੂੰ ਤੇਜ਼ ਤੇਜ਼ ਚਲਾ ਕੇ ਆਪਣੇ ਸਾਰੇ ਗੁੜ ਤੇ ਪਾਣੀ ਨੂੰ ਚੰਗੀ ਤਰ੍ਹਾਂ ਘੋਲ ਲਿਆ। ਹੁਣ ਤੁਸੀਂ ਵੇਖ ਸਕਦੇ ਹੋ, ਹੁਣ ਅਸੀਂ ਇਸ ਨੂੰ ਠੰਡਾ ਕਰਨ ਲਈ ਸਾਈਡ ਤੇ ਰੱਖ ਦੇਵਾਂਗੇ। ਇੱਥੇ ਸਾਡਾ ਜਿਹੜਾ ਗੁੜ ਹੈ ਠੰਡਾ ਹੋ ਗਿਆ ਸੀਗਾ, ਤੁਸੀਂ ਵੇਖ ਸਕਦੇ ਹੋ ਸਾਰਾ ਬਿਲਕੁਲ ਚੰਗੀ ਤਰ੍ਹਾਂ ਘੁਲ ਗਿਆ ਹੈ। ਹੁਣ ਅਸੀਂ ਇਸ ਨੂੰ ਸਿੱਧਾ ਹੀ ਨਹੀਂ ਪਾਉਣਾ, ਪਹਿਲਾਂ ਅਸੀਂ ਇਸ ਨੂੰ ਛਾਨਣੀ ਵਿੱਚ ਚੰਗੀ ਤਰ੍ਹਾਂ ਛਾਣ ਲਵਾਂਗੇ, ਕਿਉਂਕਿ ਕਈ ਵਾਰ ਗੁੜ ਵਿੱਚ ਨਾ ਛੋਟੇ ਛੋਟੇ ਕਾਂਜੇ ਰਹਿ ਜਾਂਦੇ ਆ, ਫਿਰ ਆਟਾ ਵਿੱਚ ਬਾਅਦ 'ਚ ਪ੍ਰੋਬਲਮ ਕਰਾਂਗੇ। ਇਸ ਲਈ ਅਸੀਂ ਇਸ ਨੂੰ ਚੰਗੀ ਤਰ੍ਹਾਂ ਛਾਣ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਕੰਨ ਸੀਗੇ। ਹੁਣ ਅਸੀਂ ਇਸ ਨੂੰ ਸਾਈਡ 'ਤੇ ਰੱਖ ਦੇਵਾਂਗੇ ਤੇ ਸਾਡੇ ਕੋਲ ਜਿਹੜੀ ਪਿਓਰ ਫੋਮ ਹੈ ਗੁੜ ਦੀ ਆ ਗਈ ਆ। ਹੁਣ ਮੈਂ ਇੱਕ ਛੋਟੀ ਲਈ ਪਰਾਤ, ਇਹਦੇ ਵਿੱਚ ਪਾਇਆ ਦੋ ਕੌਲੀਆਂ ਕਣਕ ਦਾ ਆਟਾ ਤੇ ਨਾਲ ਅਸੀਂ ਪਾਵਾਂਗੇ ਡੇਢ ਚਮਚ ਸੌਂਫ ਦਾ ਤੇ ਡੇਢ ਚਮਚ ਅਸੀਂ ਇਹਦੇ ਵਿੱਚ ਪਾ ਦੇਣੇ ਤਿਲ, ਵਾਈਟ ਤਿਲ ਲਏ ਆ ਉਹ ਪਾ ਦੇਵਾਂਗੇ, ਇਹਨਾਂ ਵਧੀਆ ਫਲੇਵਰ ਆਉਂਦਾ। ਤੇ ਅੱਧਾ ਚਮਚ ਅਜਵਾਇਣ ਦਾ, ਅਜਵਾਇਣ ਜ਼ਿਆਦਾ ਨਹੀਂ ਪਾਣੀ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਚਾਰ ਬੜੇ ਚਮਚ ਦੇਸੀ ਘਿਓ। ਤੁਸੀਂ ਚਾਹੋ ਤਾਂ ਰਿਫਾਈਨਡ ਆਇਲ ਵਗੈਰਾ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਇੱਥੇ ਚਾਰ ਬੜੇ ਚਮਚ ਦੇਸੀ ਘਿਓ ਦੇ ਪਾਤੇ, ਫੋਰ ਟੇਬਲ ਸਪੂਨ। ਘਿਓ ਇੰਨਾ ਪਾਉਣਾ ਹੈ ਕਿ ਤੁਹਾਡੀ ਮੁੱਠੀ ਬਣੇ। ਜਦੋਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਮਲ ਲਵੋਗੇ ਨਾ, ਅਸੀਂ ਪਹਿਲਾਂ ਆਟੇ 'ਚ ਨਾ ਘਿਓ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਤੁਸੀਂ ਵੇਖ ਸਕਦੇ ਹੋ ਐਵੇਂ ਦੀ ਮੁੱਠੀ ਬਣਨੀ ਚਾਹੀਦੀ ਹੈ। ਜਦੋਂ ਤੱਕ ਐਵੇਂ ਦੀ ਮੁੱਠੀ ਨਹੀਂ ਬਣਦੀ, ਉਦੋਂ ਤੱਕ ਤੁਸੀਂ ਇਹਦੇ ਵਿੱਚ ਘਿਓ ਹੋਰ ਐਡ ਕਰ ਸਕਦੇ ਹੋ। ਜਦੋਂ ਬਣ ਗਈ, ਬਸ ਇੰਨਾ ਕੁ ਹੀ ਘਿਓ ਇਨਫ ਹੁੰਦਾ। ਵੈਸੇ ਚਾਰ ਬੜੇ ਚਮਚ ਘਿਓ ਇਨਫ ਹੁੰਦਾ, ਟੇਬਲ ਸਪੂਨ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸਖਤ ਆਟਾ ਬਣਾ ਗੁੰਨ ਕੇ ਤਿਆਰ ਕਰ ਲਵਾਂਗੇ।
ਪਾਣੀ ਅਸੀਂ ਥੋੜ੍ਹਾ ਥੋੜ੍ਹਾ ਹੀ ਪਾਉਣਾ ਹੈ, ਇੱਕਦਮ ਸਾਰਾ ਪਾਣੀ ਨਹੀਂ ਪਾ ਦੇਣਾ। ਕਈ ਵਾਰ ਪਾਣੀ ਜ਼ਿਆਦਾ ਹੁੰਦਾ ਨਾ, ਫਿਰ ਨਹੀਂ ਤੁਹਾਡਾ ਆਟਾ ਪਤਲਾ ਹੋ ਜਾਵੇ, ਇਸ ਲਈ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਇਓ। ਸਭ ਤੋਂ ਪਹਿਲਾਂ ਮੈਂ ਅੱਧਾ ਪਾਣੀ ਪਾਇਆ ਅਤੇ ਉਸ ਨਾਲ ਜਿੰਨਾ ਮੇਰਾ ਆਟਾ ਜੁੜ ਸਕਦਾ ਸੀ ਮੈਂ ਜੋੜ ਲਿਆ ਅਤੇ ਉਹਦੇ ਬਾਅਦ ਹੀ ਮੈਂ ਇਹਦੇ ਵਿੱਚ ਹੋਰ ਪਾਣੀ ਐਡ ਕੀਤਾ। ਹੁਣ ਇੱਥੇ ਮੈਂ ਸਾਰਾ ਪਾਣੀ ਇਹਦੇ ਵਿੱਚ ਪਾ ਦਿੱਤਾ ਸੀਗਾ ਹੌਲੀ ਹੌਲੀ ਅਤੇ ਹੁਣ ਸਾਡਾ ਆਟਾ ਜਿਹੜਾ ਇਕੱਠਾ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਸਲ ਕੇ ਇੱਕ ਵਿੱਚ ਨੂੰ ਟੱਕਿਨ ਕਰਕੇ ਅਸੀਂ ਇਸ ਨੂੰ ਰੱਖ ਲਵਾਂਗੇ। ਅਗਰ ਤੁਹਾਨੂੰ ਲੱਗੇ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਆਇਲ ਵੀ ਲਗਾ ਸਕਦੇ ਹੋ, ਸਾਨੂੰ ਐਵੇਂ ਦਾ ਆਟਾ ਚਾਹੀਦਾ ਹੈ। ਹੁਣ ਅਸੀਂ ਇਸ ਨੂੰ ਅੰਦਰ ਨੂੰ ਟੱਕਿਨ ਕਰ ਲੈਣਾ ਅਤੇ ਹੁਣ ਅਸੀਂ ਇਸ ਨੂੰ ਇੱਕ ਪੋਲੀਥ ਪੋਲੀਥੀਨ ਦੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਅੱਧੇ ਘੰਟੇ ਲਈ ਰੈਸਟ 'ਤੇ ਰੱਖ ਦੇਣਾ। ਪੋਲੀਥੀਨ ਮੈਂ ਇੱਥੇ ਜਿਹੜੇ ਸੂਟਸ ਵਗੈਰਾ ਵਾਲੇ ਹੁੰਦੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ ਅਤੇ ਇਹਦੇ ਵਿੱਚ ਰੱਖ ਦਿੱਤਾ। ਤੁਸੀਂ ਚਾਹੋ ਤਾਂ ਦੂਸਰੇ ਪੋਲੀਥੀਨ ਵਿੱਚ ਵੀ ਰੱਖ ਸਕਦੇ ਹੋ ਜਾਂ ਪੋਲੀਥੀਨ ਸ਼ੀਟ ਵਗੈਰਾ, ਉਸ ਵਿੱਚ ਵੀ ਇਸ ਨੂੰ ਚੰਗੀ ਤਰ੍ਹਾਂ ਲਪੇਟ ਕੇ ਅਸੀਂ ਰੱਖ ਦੇਣਾ ਅੱਧੇ ਘੰਟੇ ਲਈ ਸਾਈਡ 'ਤੇ। ਹੁਣ ਇੱਥੇ ਅੱਧਾ ਘੰਟਾ ਹੋ ਗਿਆ ਸੀਗਾ ਅਤੇ ਮੈਂ ਇਸ ਨੂੰ ਆਪਣੇ ਜਿਹੜਾ ਡੋ ਹੈ ਉਹਨੂੰ ਪੋਲੀਥੀਨ ਚੋਂ ਕੱਢ ਲਿਆ ਅਤੇ ਇਸ ਨੂੰ ਹੁਣ ਅਸੀਂ ਆਪਣੇ ਹੱਥਾਂ ਦੀ ਹੈਲਪ ਦੇ ਨਾਲ ਥੋੜ੍ਹਾ ਬੇਲ ਕੇ ਬੜਾ ਕਰ ਲਵਾਂਗੇ ਅਤੇ ਇਸ ਨੂੰ ਹੁਣ ਅਸੀਂ ਚਾਰ ਪੀਸਿਸ ਦੇ ਵਿੱਚ ਡਿਵਾਈਡ ਕਰ ਲੈਣਾ। ਇੱਥੇ ਮੈਂ ਕੇਕ ਵਾਲੇ ਨਾਈਫ ਨਾਲ ਇਸ ਨੂੰ ਕੱਟ ਲਿਆ ਚਾਰ ਪੀਸਿਸ ਵਿੱਚ ਬੜੇ ਬੜੇ। ਫਿਰ ਅਸੀਂ ਇਹਨਾਂ ਦਾ ਗੋਲ ਗੋਲ ਪੇੜੇ ਬਣਾ ਕੇ ਰੱਖ ਲਵਾਂਗੇ। ਤੁਸੀਂ ਵੇਖ ਸਕਦੇ ਹੋ, ਐਵੇਂ ਅਸੀਂ ਸਭ ਦੇ ਪੇੜੇ ਬਣਾ ਕੇ ਸਾਈਡ 'ਤੇ ਰੱਖ ਲਵਾਂਗੇ ਅਤੇ ਅਸੀਂ ਇੱਕ ਪੇੜਾ ਤਾਂ ਵਿੱਚ ਰੱਖ ਲੈਣਾ ਹੈ ਅਤੇ ਬਾਕੀ ਪੇੜੇ ਨੂੰ ਅਸੀਂ ਪੋਲੀਥੀਨ ਦੇ ਵਿੱਚ ਪਾ ਕੇ ਸਾਈਡ 'ਤੇ ਹੀ ਰੱਖ ਦੇਵਾਂਗੇ ਤਾਂ ਜੋ ਇਹ ਸੁੱਕ ਨਾ ਜਾਵੇ। ਹੁਣ ਮੈਂ ਇੱਕ ਬੇਲਣਾ ਲਿਆ ਅਤੇ ਬੇਲਣੇ ਦੀ ਹੈਲਪ ਨਾਲ ਅਸੀਂ ਇਸ ਨੂੰ ਪੇੜੇ ਨੂੰ ਅਸੀਂ ਵਧੀਆ ਜਿਹੀ ਰੋਟੀ ਬੇਲ ਲੈਣੀ ਹੈ। ਰੋਟੀ ਥੋੜ੍ਹੀ ਮੋਟੀ ਬੇਲਣੀ ਹੈ, ਜ਼ਿਆਦਾ ਬਰੀਕ ਨਹੀਂ ਬੇਲਣੀ, ਕਿਉਂਕਿ ਅਗਰ ਤੁਸੀਂ ਬਰੀਕ ਬੇਲੋਗੇ ਨਾ ਤਾਂ ਟੁੱਟ ਜਾਂਦੀ ਹੈ ਸਾਡੀ ਮੱਠੀਆਂ ਹੁੰਦੀ, ਇਸ ਲਈ ਥੋੜ੍ਹੀ ਮੋਟੀ ਬੇਲਣੀ ਆ। ਜਿਵੇਂ ਮੱਕੀ ਦੀ ਰੋਟੀ ਹੁੰਦੀ ਹੈ ਨਾ, ਉਸ ਤਰ੍ਹਾਂ ਮੋਟੀ ਬੇਲ ਕੇ ਅਸੀਂ ਤਿਆਰ ਕਰਨੀ ਹੈ। ਅਤੇ ਇੱਥੇ ਇੱਕ ਮੈਂ ਛੋਟੀ ਗਲਾਸੀ ਲਈ ਹੈ, ਜਾਂ ਤੁਸੀਂ ਕੁਕੀ ਕਟਰ ਵਗੈਰਾ ਵੀ ਲੈ ਸਕਦੇ ਹੋ। ਉਸ ਨਾਲ ਅਸੀਂ ਇਸ ਨੂੰ ਗੋਲ ਗੋਲ ਸ਼ੇਪ ਦੇ ਵਿੱਚ ਕੱਟ ਲਵਾਂਗੇ। ਜਿੰਨੀਆਂ ਪਹਿਲੀ ਰੋਟੀ ਦੀਆਂ ਹੋਈਆਂ ਅਸੀਂ ਉਨੇ ਕੱਟ ਕੇ ਇਸ ਨੂੰ ਸਾਈਡ 'ਤੇ ਕੱਢ ਦੇਵਾਂਗੇ। ਅਤੇ ਇੱਕ ਦੇ ਉੱਪਰ ਇੱਕ ਨਹੀਂ ਰੱਖਣੀ ਹੈ, ਇਹਨਾਂ ਨੂੰ ਅਲੱਗ-ਅਲੱਗ ਹੀ ਸਾਈਡ 'ਤੇ ਰੱਖਿਓ, ਨਹੀਂ ਤਾਂ ਫਿਰ ਚਿਪਕ ਜਾਂਦੀ ਹੈ, ਸਾਰੀ ਸ਼ੇਪ ਜਿਹੜੀ ਇਹਨਾਂ ਦੀ ਖਰਾਬ ਹੋ ਜਾਂਦੀ ਆ। ਅਤੇ ਇੱਥੇ ਮੇਰੀ ਚਾਰ ਜੋ ਨਿਕਲ ਗਈਆਂ, ਇੱਥੇ ਥੋੜ੍ਹੀ ਪ੍ਰੋਬਲਮ ਹੋ ਰਹੀ ਸੀਗੀ ਅਤੇ ਫਿਰ ਤੇ ਮੈਂ ਇਸਦਾ ਪੇੜਾ ਬਣਾਇਆ। ਪੇੜਾ ਬਣਾ ਕੇ ਫਿਰ ਇਸ ਨੂੰ ਫਿਰ ਤੋਂ ਕੱਟਿਆ। ਪੇੜਾ ਬਣਾ ਕੇ ਰੋਟੀ ਬੇਲ ਕੇ ਇਸ ਤਰ੍ਹਾਂ ਹੀ ਅਸੀਂ ਆਪਣੀ ਪ੍ਰੋਸੈਸ ਕਰਕੇ ਸਾਰੇ ਜਿਹੜੇ ਆਪਣੇ ਪੇੜੇ ਆ ਉਹਨਾਂ ਦੀ ਨਾ ਐਵੇਂ ਦੇ ਗੋਲ ਗੋਲ ਕੁਕੀਜ਼ ਕੱਟ ਕੇ ਸਾਈਡ 'ਤੇ ਰੱਖ ਲਵਾਂਗੇ ਬਿਸਕਿਟ ਵਾਂਗ।
ਤੇ ਇੱਕ ਮੈਂ ਨਾਈਫ ਨਾਲ ਇਹਨਾਂ ਨੂੰ ਥੋੜ੍ਹੀ ਜਿਹੀ ਮੱਠੀਆਂ ਦੀ ਸ਼ੇਪ ਦੇਣ ਲਈ ਇਹਨਾਂ ਵਿੱਚ ਛੇਦ ਵੀ ਕਰ ਦਿੱਤੇ। ਤੁਸੀਂ ਨਹੀਂ ਕਰਨਾ ਚਾਹੁੰਦੇ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਇੱਥੇ ਵੇਖ ਸਕਦੇ ਹੋ, ਤੇ ਮੈਂ ਸਾਰੀ ਜਿਹੜੀ ਆਪਣੀ ਮੱਠੀਆਂ ਚੰਗੀ ਤਰ੍ਹਾਂ ਬੇਲ ਕੇ ਸਾਈਡ ਤੇ ਦੋ ਪਲੇਟਾਂ ਵਿੱਚ ਰੱਖ ਦਿੱਤੀਆਂ। ਇੱਕ ਦੇ ਉੱਪਰ ਮੈਂ ਇੱਕ ਨਹੀਂ ਰੱਖੀ। ਤੇ ਇੱਧਰ ਮੈਂ ਲਿੱਤਾ ਹੈ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ 'ਚ ਬਹੁਤ ਸਵਾਦ ਬਣਦੀਆਂ ਨੇ ਤੇ ਸਾਡਾ ਜਿਹੜਾ ਸਰ੍ਹੋਂ ਦਾ ਤੇਲ ਅਸੀਂ ਆਪਣਾ ਘਰ ਦਾ ਕਢਵਾਉਂਦੇ ਹਾਂ, ਇਸ ਲਈ ਐਵੇਂ ਦੇ ਇਸਦੇ ਬਬਲ ਆ ਰਹੇ ਨੇ। ਘਰ ਦਾ ਤੇਲ ਸ਼ੁੱਧ ਹੁੰਦਾ, ਵਧੀਆ ਹੁੰਦਾ ਹੈ। ਤੇ ਇੱਥੇ ਨਾ ਅੱਧਾ ਮਿੰਟ ਹੋ ਗਿਆ ਸੀਗਾ, ਮੈਂ ਛੋਟਾ ਜਿਹਾ ਕਣਕ ਦਾ ਪੇੜਾ ਪਾਇਆ ਸੀਗਾ ਦੇਖਣ ਲਈ ਤੇਲ ਗਰਮ ਹੈ ਨਹੀਂ। ਗੈਸ ਦੀ ਜਿਹੜੀ ਫਲੇਮ ਹੈ ਮੀਡੀਅਮ 'ਤੇ ਹੀ ਰੱਖੀ ਹੈ ਤੇ ਮੀਡੀਅਮ 'ਤੇ ਗਰਮ ਕੀਤੀ ਹੈ, ਮੀਡੀਅਮ ਟੂ ਲੋ 'ਤੇ। ਤੇ ਇੱਕ ਇੱਕ ਮੱਠੀ ਅਸੀਂ ਆਪਣੀ ਚੱਕ ਕੇ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਹੌਲੀ ਹੌਲੀ ਹਿਲਾਉਣਾ ਹੈ, ਥੋੜ੍ਹੇ ਥੋੜ੍ਹੇ ਜਿਹੇ ਹਿਲਾਵਾਂਗੇ। ਅਗਰ ਤੁਸੀਂ ਪਤਲੀ ਬੇਲੀ ਹੋਊਗੀ ਨਾ ਆਪਣੀ ਮੱਠੀ, ਤਾਂ ਨਾ ਜਦੋਂ ਤੇਲ ਵਿੱਚ ਪਾਉਂਦੇ ਆ ਉਹ ਜਦੋਂ ਫਰਾਈ ਹੁੰਦੀ ਹੈ ਟੁੱਟ ਜਾਂਦੀ ਹੈ। ਮੇਰੀ ਵੀ ਇੱਕ ਦੋ ਟੁੱਟ ਗਈਆਂ ਸੀਗੀਆਂ, ਜਿਹੜੀ ਥੋੜ੍ਹੀ ਮੇਰੇ 'ਤੇ ਪਤਲੀਆਂ ਬੇਲ ਹੋ ਗਈਆਂ ਸੀਗੀਆਂ। ਐਵੇਂ ਹੀ ਅਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਹਿਲਾ ਹਿਲਾ ਕੇ ਗੋਲਡਨ ਬਰਾਊਨ ਹੋਣੇ ਤੱਕ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਇਸ ਲਈ ਤੁਸੀਂ ਧਿਆਨ ਰੱਖਣਾ, ਆਪਣੀ ਜਿਹੜੀ ਮੱਠੀ ਹੈ ਥੋੜ੍ਹੀ ਮੋਟੀ ਹੀ ਰੱਖਿਓ ਬਿਸਕਿਟ ਦੇ ਨਾਪ ਦੀ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਮੇਰੀ ਮੱਠੀਆਂ ਬਹੁਤ ਹੀ ਸੋਹਣੀਆਂ ਗੋਲਡਨ ਬਰਾਊਨ ਫਰਾਈ ਹੋ ਗਈਆਂ ਨੇ। ਤੇ ਮੈਂ ਇੱਕ ਇਸ ਨੂੰ ਇੱਕ ਛਾਨਣੀ ਵਿੱਚ ਕੱਢ ਕੇ ਜਿਹੜਾ ਤੇਲ ਹੈ ਚੰਗੀ ਤਰ੍ਹਾਂ ਨਿਚੋੜਤਾ। ਤੇ ਹੁਣ ਅਸੀਂ ਇਸ ਨੂੰ ਇੱਕ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ। ਤੇ ਜਦੋਂ ਇਹ ਠੰਡੀ ਹੋ ਜਾਵੇਗੀਆਂ ਨਾ, ਉਦੋਂ ਹੀ ਅਸੀਂ ਇਹਨਾਂ ਨੂੰ ਛੇੜਨਾ, ਗਰਮ ਗਰਮ ਇਹ ਟੁੱਟਦੀਆਂ ਰਹਿੰਦੀਆਂ ਨੇ। ਜਦੋਂ ਇਹ ਠੰਡੀ ਹੋ ਜਾਣਗੀਆਂ, ਡਰਾਈ ਹੋ ਜਾਂਦੀਆਂ ਨੇ ਨਾ, ਫਿਰ ਇਹ ਬਹੁਤ ਸੋਹਣੀ ਖਸਤਾ ਬਣ ਜਾਂਦੀ ਹੈ। ਜਦੋਂ ਇਹ ਗਰਮ ਹੋਵੇ ਉਦੋਂ ਤਾਂ ਟੁੱਟ ਜਾਣਗੀਆਂ ਜਲਦੀ। ਤੇ ਇਹਨਾਂ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਵਿੱਚ ਇੱਕ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਹੁਣ ਤੁਸੀਂ ਵੇਖ ਸਕਦੇ ਹੋ ਸਾਡੀ ਮੱਠੀ ਹੈ ਜਿਹੜੀ ਠੰਡੀ ਹੋ ਗਈ ਸੀਗੀ। ਹੁਣ ਇਸ ਦੀ ਤੁਸੀਂ ਕ੍ਰਿਸਪਨੈਸ ਦੇਖ ਸਕਦੇ ਹੋ, ਬਹੁਤ ਹੀ ਖਸਤਾ ਜਿਹੜੀ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਹਾਂ ਇਸ ਤਰ੍ਹਾਂ ਦੀ ਹੀ ਕੋਈ ਬਿਹਤਰੀਨ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।